ਜਲੰਧਰ ਦੇ ਛਿੰਦਰਪਾਲ ਨੇ ਰਚਿਆ ਇਤਿਹਾਸ। ਜੀ ਹਾਂ, KBC ਦੇ ਵਿੱਚ 50 ਲੱਖ ਰੁਪਏ ਉਸਨੇ ਜਿੱਤੇ ਨੇ। Punjab ਦੇ ਜਲੰਧਰ ਜ਼ਿਲ੍ਹੇ ਦੇ ਲਾਂਬੜਾ ਕਸਬੇ ਦੇ ਹੁਸੈਨਪੁਰ ਪਿੰਡ ਦੇ ਰਹਿਣ ਵਾਲੇ ਛਿੰਦਰਪਾਲ ਨੇ ਸੋਨੀ ਟੀਵੀ ਤੇ ਪ੍ਰਸਿੱਧ ਸ਼ੋਅ ਕੌਣ ਬਣੇਗਾ ਕਰੋੜਪਤੀ ਦੇ 18 ਸਤੰਬਰ ਦੇ ਐਪੀਸੋਡ ਦੇ ਵਿੱਚ ਇਤਿਹਾਸ ਰਚ ਦਿੱਤਾ ਹੈ। ਪੇਸ਼ੇ ਤੋਂ ਤਰਖਾਣ ਅਤੇ ਜੀਵਨ ਭਰ ਸੰਘਰਸ਼ਸ਼ੀਲ ਛਿੰਦਰਪਾਲ ਨੇ ਨਾ ਸਿਰਫ ਆਪਣੀ ਮਿਹਨਤ, ਗਿਆਨ ਅਤੇ ਹਿੰਮਤ ਦੇ ਨਾਲ ਹੌਟ ਸੀਟ ਤੇ ਜਗ੍ਹਾ ਬਣਾਈ, ਸਗੋਂ 50 ਲੱਖ ਰੁਪਏ ਜਿੱਤ ਕੇ ਆਪਣੇ ਪਿੰਡ ਅਤੇ ਪਰਿਵਾਰ ਦਾ ਮਾਣ ਵੀ ਵਧਾਇਆ। ਜੀ ਹਾਂ, ਛਿੰਦਰਪਾਲ ਦੀ ਜ਼ਿੰਦਗੀ ਮੁਸ਼ਕਲਾਂ ਨਾਲ ਭਰੀ ਰਹੀ ਹੈ। ਤਰਖਾਣ ਵਜੋਂ ਕੰਮ ਕਰਦੇ ਹੋਏ ਉਸਨੇ ਆਪਣੇ ਪਰਿਵਾਰ ਦੀ ਦੇਖਭਾਲ ਕੀਤੀ ਅਤੇ ਸਿੱਖਿਆ ਅਤੇ ਆਮ ਗਿਆਨ ਦੇ ਵਿੱਚ ਡੂੰਘੀ ਦਿਲਚਸਪੀ ਬਣਾਈ ਰੱਖੀ। ਆਪਣੇ ਗਿਆਨ ਅਤੇ ਵਿਸ਼ਵਾਸ ਦੇ ਨਾਲ ਉਸਨੇ ਦਿਖਾਇਆ ਕਿ ਸਖਤ ਮਿਹਨਤ ਅਤੇ ਲਗਨ ਦੇ ਨਾਲ ਵੱਡੇ ਸੁਪਨੇ ਵੀ ਪ੍ਰਾਪਤ ਕੀਤੇ ਜਾ ਸਕਦੇ ਨੇ। ਤਾਂ ਬਿਗ ਬੀ ਅਮਿਤਾਭ ਬੱਚਨ ਵੀ ਛਿੰਦਰਪਾਲ ਦੇ ਸੰਘਰਸ਼ ਅਤੇ ਖੇਡ ਤੋਂ ਪ੍ਰਭਾਵਿਤ ਹੋਏ। ਛਿੰਦਰਪਾਲ ਨੇ ਐਪੀਸੋਡ ਦੀ ਸ਼ੁਰੂਆਤ ਤੋਂ ਹੀ ਸ਼ਾਨਦਾਰ ਪ੍ਰਦਰਸ਼ਨ ਕੀਤਾ। ਉਸਨੇ ਇੱਕ ਤੋਂ ਇੱਕ ਬਾਅਦ ਸਵਾਲ ਦਾ ਸਹੀ ਜਵਾਬ ਦਿੱਤਾ ਅਤੇ ਕਈ ਲਾਈਫ ਲਾਈਨਾਂ ਦੀ ਵਰਤੋਂ ਕੀਤੇ ਬਿਨਾਂ ਵੱਡੀ ਰਕਮ ਜਿੱਤੀ। ਅਮਿਤਾਭ ਬੱਚਨ ਨੇ ਕਿਹਾ, ਉਸ ਦੀ ਸੋਚ ਅਤੇ ਵਿਸ਼ਵਾਸ ਹਮੇਸ਼ਾ ਸਾਡੇ ਦਿਲਾਂ ਵਿੱਚ ਰਹੇਗਾ। ਐਪੀਸੋਡ 7.50 ਲੱਖ ਦੇ ਸਵਾਲ ਨਾਲ ਸ਼ੁਰੂ ਹੋਇਆ, ਜਿਸ ਦਾ ਛਿੰਦਰਪਾਲ ਨੇ ਵਿਸ਼ਵਾਸ ਨਾਲ ਸਹੀ ਜਵਾਬ ਦਿੱਤਾ ਅਤੇ ਫਿਰ ਉਸਨੇ 12.50 ਲੱਖ ਅਤੇ 25 ਲੱਖ ਦੇ ਸਵਾਲਾਂ ਨੂੰ ਸਹੀ ਢੰਗ ਨਾਲ ਹੱਲ ਕੀਤਾ। ਉਸਨੇ 25 ਲੱਖ ਦੇ ਸਵਾਲ ਦੇ ਦੋ ਲਾਈਫ ਲਾਈਨਾਂ ਦੀ ਵਰਤੋਂ ਕੀਤੀ, ਪਰ ਕਿਸਮਤ ਨੇ ਉਸ ਦਾ ਸਾਥ ਦਿੱਤਾ। ਜਦੋਂ 50 ਲੱਖ ਦਾ ਸਵਾਲ ਆਇਆ ਤਾਂ ਛਿੰਦਰਪਾਲ ਨੇ ਬਿਨਾਂ ਕਿਸੇ ਲਾਈਫਲਾਈਨ ਦੇ ਸਹੀ ਜਵਾਬ ਦੇ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਅਤੇ ਪੂਰਾ ਸਟੂਡੀਓ ਤਾੜੀਆਂ ਨਾਲ ਗੂੰਜ ਉੱਠਿਆ। 50 ਲੱਖ ਜਿੱਤਣ ਤੋਂ ਬਾਅਦ ਛਿੰਦਰਪਾਲ ਨੂੰ 1 ਕਰੋੜ ਦੇ ਸਵਾਲ ਦਾ ਸਾਹਮਣਾ ਕਰਨਾ ਪਿਆ। ਸਵਾਲ ਇਹ ਸੀ, ਭਾਰਤ ਦੇ ਮਹਾਨ ਤ੍ਰਿਕੋਣਮਿਤੀ ਸਰਵੇਖਣ ਦੇ ਮੁਖੀ ਬਣਨ ਤੋਂ ਪਹਿਲਾਂ 1814 ਤੋਂ 1816 ਤੱਕ ਜਾਰਜ ਐਵਰੈਸਟ ਨੇ ਕਿਸ ਟਾਪੂ ਦਾ ਸਰਵੇਖਣ ਕੀਤਾ ਸੀ? ਵਿਕਲਪ ਇਹ ਸਨ: ਜੇਜੂ, ਜਮੈਕਾ, ਜਰਸੀ, ਜਾਵਾ। ਛਿੰਦਰਪਾਲ ਨੇ ਬਹੁਤ ਸੋਚਿਆ, ਪਰ ਸਹੀ ਜਵਾਬ ਬਾਰੇ ਯਕੀਨ ਨਹੀਂ ਸੀ, ਤਾਂ ਅਮਿਤਾਭ ਬੱਚਨ ਨੇ ਸੁਝਾਅ ਦਿੱਤਾ ਕਿ ਉਹ ਹੌਟ ਸੀਟ ਛੱਡ ਦੇਵੇ। ਅੰਤ ਵਿੱਚ ਉਸਨੇ ਹੌਟ ਸੀਟ ਛੱਡ ਦੇਣ ਅਤੇ ਜਿੱਤੇ 5 ਮਿਲੀਅਨ ਰੁਪਏ ਲੈ ਕੇ ਘਰ ਵਾਪਸ ਜਾਣ ਦਾ ਫੈਸਲਾ ਕੀਤਾ। ਰਸਮੀ ਤੌਰ ਤੇ ਉਸਨੇ ਜਮੈਕਾ ਨੂੰ ਚੁਣਿਆ, ਜੋ ਕਿ ਗਲਤ ਸੀ। ਸਹੀ ਜਵਾਬ ਜਾਵਾ ਸੀ। ਤਾਂ ਛਿੰਦਰਪਾਲ ਨੇ ਸ਼ੋਅ ਤੇ ਕਿਹਾ ਕਿ ਉਸਦੇ ਅਜੇ ਵੀ ਬਹੁਤ ਸਾਰੇ ਅਧੂਰੇ ਸੁਪਨੇ ਹਨ, ਜਿਨ੍ਹਾਂ ਨੂੰ ਉਹ ਇਸ ਇਨਾਮੀ ਰਾਸ਼ੀ ਨਾਲ ਪੂਰਾ ਕਰੇਗਾ।